ਜਿਹੜੀਆਂ bank of canada ਦੇ ਵੱਲੋਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਦੋ ਵਾਰ ਹੋਰ interest rate ਜਿਹੜਾ ਉਹ ਘਟਾਇਆ ਜਾ ਸਕਦਾ ਹੈ, ਕਹਿੰਦੇ ਆ ਕਿ ਮਾਰਕੀਟ ਛੜੱਪੇ ਮਾਰੇਗੀ ਫਿਰ ਉਹਦੇ ਤੋਂ ਬਾਅਦ ਤਾਂ।
ਵੀਰ ਯਾਰ, ਉਮੀਦ ਤੇ ਇਹੀ ਆ।
ਮਾਰਕੀਟ ਬੂਮ ਕਰ ਰਹੀ ਹੈ ਕੁਝ, ਇਹ ਜਿਹੜੀਆਂ ਕਨਸੋਆਂ ਨਿਕਲ ਕੇ ਆ ਰਹੀਆਂ ਨੇ।
ਦੋ ਦੋ ਹਫ਼ਤਿਆਂ ਵਿੱਚ ਜਿਹੜੀ ਰੇਟ ਡ੍ਰੌਪ ਚੇਂਜ ਹੋਈ ਆ, ਉਹਦੇ ਕੋਲ ਜ਼ਰੂਰ ਲੋਕਾਂ ਨੂੰ, ਆਪਾਂ ਨੂੰ ਸਾਡੇ ਇੰਡਸਟਰੀ ਦੇ ਵਿੱਚ, ਚਾਹੇ ਮੈਂ ਹੋਵਾਂ mortgage ਬ੍ਰੋਕਰ, ਚਾਹੇ ਰੀਅਲ ਸਟੇਟ ਹੋਣ, ਜ਼ਿਆਦਾ ਐਕਟਿਵ ਕਾਲਸ ਜ਼ਰੂਰ ਆਈਆਂ।
ਜੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ, TV Punjab ਤੇ ਤੁਹਾਡਾ ਸਵਾਗਤ ਹੈ। canada ਦੇ ਵਿੱਚ ਘਰਾਂ ਦੀ ਮਾਰਕੀਟ ਕੀ ਕਹਿੰਦੀ ਹੈ? ਵੈਸੇ ਜਦੋਂ ਘਰ ਦਾ ਜ਼ਿਕਰ ਕਰਦਾ ਨਾ ਤੇ ਮੈਨੂੰ ਚੇਤਾ ਆ ਜਾਂਦਾ, ਛੋਟੇ ਹੁੰਦਿਆਂ ਘਰ ਘਰ ਖੇਡਿਆ ਕਰਦੇ ਸੀਗੇ ਤੇ ਉਹ ਬੜਾ ਮਜ਼ਾ ਆਉਂਦਾ ਸੀਗਾ। ਪਰ ਵੱਡੇ ਹੁੰਦਿਆਂ ਜਦੋਂ ਘਰ ਦੀ ਗੱਲ ਅਸਲ ਦੇ ਵਿੱਚ ਸਮਝ ਆਈ, ਘਰ ਖਰੀਦਣਾ, ਘਰ ਦੇ ਵਿੱਚ ਰਹਿਣਾ, ਘਰ ਦੇ ਖਰਚੇ, ਫਿਰ ਲੱਗਾ ਨਹੀਂ, ਏਡਾ ਵੀ ਸੌਖਾ ਕੰਮ ਨਹੀਂ ਹੈ। ਖਾਸ ਤੌਰ ਤੇ canada ਦੇ ਵਿੱਚ ਤਾਂ ਘਰ ਖਰੀਦਣਾ ਇੱਕ ਬਹੁਤ ਵੱਡਾ ਚੈਲੰਜ ਹੈ ਔਰ ਇਸ ਵੇਲੇ ਦੀ ਜਿਹੜੀ ਮਾਰਕੀਟ ਹੈ ਉਹ ਕਹਿ ਰਹੀ ਹੈ ਕਿ ਇਹ ਚੈਲੰਜ ਦਿਨ ਪ੍ਰਤੀ ਦਿਨ ਜਿਹੜਾ ਉਹ ਹੋਰ ਵੀ ਵੱਡਾ ਹੁੰਦਾ ਜਾ ਰਿਹਾ, ਖਰੀਦਣ ਵਾਲਿਆਂ ਲਈ ਨਹੀਂ ਇਕੱਲਾ, ਵੇਚਣ ਵਾਲਿਆਂ ਲਈ ਵੀ। ਸੋ ਆਪਾਂ ਮਾਰਕੀਟ ਦੀ ਗੱਲ ਕਰਾਂਗੇ, ਪ੍ਰਸਥਿਤੀਆਂ ਦੀ ਗੱਲ ਕਰਾਂਗੇ ਔਰ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੌਜੂਦ ਰਹਿਣਗੇ ਵੈਸਟਵਰਥ ਫਾਈਨੈਂਸ਼ੀਅਲ ਕਾਰਪੋਰੇਸ਼ਨ ਤੋਂ ਜਤਿੰਦਰ ਸਿੰਘ ਮੱਕੜ, mortgage ਬ੍ਰੋਕਰ ਨੇ। ਮੱਕੜ ਸਾਹਿਬ, ਜੀ ਆਇਆਂ ਨੂੰ।
Thank you sir.
Makkar ਸਾਹਿਬ, ਤੁਹਾਡੇ ਚਿਹਰਿਆਂ ਦੀ ਸਮਾਈਲ ਦੱਸਦੀ ਪਈ ਹੈ ਕਿ ਜਿਹੜੀਆਂ bank of canada ਦੇ ਵੱਲੋਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਦੋ ਵਾਰ ਹੋਰ interest rate ਜਿਹੜਾ ਉਹ ਘਟਾਇਆ ਜਾ ਸਕਦਾ ਹੈ ਤੇ ਕਹਿੰਦੇ ਆ ਕਿ ਮਾਰਕੀਟ ਛੜੱਪੇ ਮਾਰੇਗੀ ਫਿਰ ਉਹਦੇ ਤੋਂ ਬਾਅਦ ਤਾਂ।
Jasvir ਯਾਰ, ਉਮੀਦ ਤੇ ਇਹੀ ਆ, that's what everyone is waiting for. ਪਰ ਮੇਰੇ ਹਾਸੇ ਦਾ ਕਾਰਨ ਹੋਰ ਸੀਗਾ।
ਜੀ।
ਮੈਂ ਤਾਂ ਹੱਸਦਾ, ਮੈਂ ਕਿ ਅੱਜ ਤਾਂ ਤੁਸੀਂ ਬਚਪਨ 'ਚ ਆਪਣੇ ਕੀ ਕੀ ਬਚਪਨ ਚੇਤੇ ਕਰੀ ਜਾਂਦੇ ਹੋ, ਜਿਹੜੇ ਕਿ ਇੱਕ ਘਰ ਘਰ ਚੇਤੇ ਕਰੀ ਜਾਂਦੇ ਹੋ।
ਹਾਂ ਬਿਲਕੁਲ, ਇਹ ਘਰ ਦੀਆਂ ਗੱਲਾਂ ਤੇ ਛੋਟੇ ਹੁੰਦਿਆਂ ਦੀਆਂ ਚੀਜ਼ਾਂ ਵੈਸੇ ਹੀ ਚੰਗੀਆਂ ਲੱਗਦੀਆਂ, ਚੇਤੇ ਕਰਦੇ ਨਾ ਬੀਤੇ ਦੇ, ਵੀ ਨਿੱਕੇ ਹੁੰਦੇ ਆਹ ਕਰਦੇ ਸੀ, ਨਿੱਕੇ ਹੁੰਦੇ ਉਹ ਕਰਦੇ ਹੁੰਦੇ ਸੀਗੇ। ਔਰ ਮੈਨੂੰ ਲੱਗਦਾ ਕਿ ਬਚਪਨ ਜਿਹੜਾ ਹੁੰਦਾ ਆ ਉਹ ਸਭ ਤੋਂ ਬਿਹਤਰ ਜ਼ਿੰਦਗੀ ਦਾ ਪੜਾਅ ਹੁੰਦਾ।
ਸਾਰਿਆਂ ਨੂੰ
ਕੋਈ ਫਿਕਰ ਨਹੀਂ, ਫਾਕਾ ਖਾਓ ਪੀਓ ਸੌਂ ਜਾਓ, ਕੁੱਟ ਖਾ ਲਓ, ਰੋ ਲਓ ਤੇ ਮੁੜ ਕੇ ਉਸ ਤੋਂ ਬਾਅਦ ਮਨਾ ਲੈਂਦੇ ਘਰ ਲੈ ਤੇ ਹੱਸ ਲਓ, ਕੋਈ ਉੱਦਾਂ ਦਾ ਰਹਿੰਦਾ ਨਹੀਂ।
100%। ਹਾਂਜੀ,
ਹੁਣ ਤਾਂ ਨਿੱਕੀ ਨਿੱਕੀ ਗੱਲ ਦੀ ਟੈਨਸ਼ਨ ਹੀ ਇੰਨੀ ਹੁੰਦੀ ਹੈ ਕਿ ਕਈ ਵਾਰੀ ਐਵੇਂ ਬਿਨਾਂ ਵਜ੍ਹਾ ਹੀ ਰਾਤ ਨੂੰ ਨੀਂਦ ਨਹੀਂ ਆਉਂਦੀ।
ਮੇਰੀ ਮਾਸੀ ਨੇ ਮੈਨੂੰ ਇੱਕ ਗੱਲ ਸਿਖਾਈ ਜਦੋਂ ਮੇਰਾ ਵਿਆਹ ਹੋਇਆ।
ਜੀ ਹਾਂ
ਕਹਾਵਤ ਹੈ, ਹੁਣ ਸ਼ਾਇਦ ਲੋਕਾਂ ਨੂੰ ਸ਼ਾਇਦ ਚੇਤੇ ਆਉਣ ਕਿ ਨਹੀਂ, ਬਾਪੂ ਬਾਪੂ ਕਹਿੰਦੇ ਸੀ, ਬੜੇ ਸੌਖੇ ਰਹਿੰਦੇ ਸੀ, ਜਦ ਬਾਪੂ ਕਹਾਇਆ
ਹਾਂ ਹਾਂ, ਸਿਆਪਾ ਗਲ ਪਾਇਆ।
ਬੜਾ ਦੁੱਖ ਆਇਆ। ਵਾਕਈ ਸਹੀ ਆ।
ਬਿਲਕੁਲ, ਪਰ ਚਲੋ ਫਿਰ ਵੀ ਜੋ ਵੀ ਹੈਗਾ, ਇਸ ਵੇਲੇ ਦੀਆਂ ਪ੍ਰਸਥਿਤੀਆਂ ਨਾਲ ਤਾਂ ਸਾਨੂੰ ਹੁਣ ਨਜਿੱਠਣਾ ਪਏਗਾ, ਜ਼ਿੰਦਗੀ ਦੇ ਪੜਾਅ ਹੁੰਦੇ ਆ। ਮਾਰਕੀਟ ਬੂਮ ਕਰ ਰਹੀ ਹੈ ਕੁਝ, ਇਹ ਜਿਹੜੀਆਂ ਕਨਸੋਆਂ ਨਿਕਲ ਕੇ ਆ ਰਹੀਆਂ ਨੇ interest rate ਨੂੰ ਲੈ ਕੇ।
ਸੋ ਯਾ, ਜਿਹੜੀ ਲਾਸਟ ਵੀਕ, ਦੋ ਦੋ ਹਫ਼ਤਿਆਂ ਵਿੱਚ ਜਿਹੜੀ ਰੇਟ ਡ੍ਰੌਪ ਚੇਂਜ ਹੋਈ ਆ, ਉਹਦੇ ਕੋਲ ਜ਼ਰੂਰ ਲੋਕਾਂ ਨੂੰ, ਆਪਾਂ ਨੂੰ ਸਾਡੇ ਇੰਡਸਟਰੀ ਦੇ ਵਿੱਚ, ਚਾਹੇ ਮੈਂ ਹੋਵਾਂ mortgage ਬ੍ਰੋਕਰ, ਚਾਹੇ ਰੀਅਲ ਸਟੇਟ ਹੋਣ, ਜ਼ਿਆਦਾ ਐਕਟਿਵ ਕਾਲਸ ਜ਼ਰੂਰ ਆਈਆਂ।
ਜੀ। ਜੀ।
ਉਹਦੇ ਨਾਲ ਵੀ ਲੋਕੀ ਇੰਟਰਸਟ ਜ਼ਰੂਰ ਇਹਦੇ ਵਿੱਚ ਕੁਦਰਤੀ ਪੈਦਾ ਹੁੰਦਾ। ਜੇ ਰੇਟ ਡ੍ਰੌਪ ਹੋ ਗਈ, ਲੋਕਾਂ ਦੇ ਪਲਾਨ ਮੁਤਾਬਕ ਆਪਾਂ ਸੋਚ ਰਹੇ ਹਾਂ ਵੀ ਆਪਾਂ ਹੁਣ ਕੀ ਕਰੀਏ, ਕੀ ਕਰੀਏ।
ਜੀ, ਬਿਲਕੁਲ। ਅੱਛਾ, ਤੁਸੀਂ ਬਚਪਨ ਦੀ ਗੱਲ ਕੀਤੀ, ਫਿਰ ਮੈਨੂੰ ਨਾਲ ਹੀ ਜਵਾਨੀ ਦੀਆਂ ਵੀ ਗੱਲਾਂ ਚੇਤੇ ਆ ਗਈਆਂ ਕਿ ਕਿੱਦਾਂ ਕਾਲਜ ਦੇ ਵਿੱਚੋਂ ਬੰਕ ਮਾਰ-ਮਾਰ ਕੇ ਫਿਲਮਾਂ ਦੇਖਣ ਜਾਂਦੇ ਹੁੰਦੇ ਸੀਗੇ ਤੇ ਘਰਦਿਆਂ ਨੂੰ ਪਤਾ ਲੱਗ ਜਾਣਾ ਕਿਤੇ ਟਿਕਟ ਟੁਕਟ ਜੇਬ ਚੋਂ ਨਿਕਲ ਆਉਣੀ ਤੇ ਫਿਰ ਛਿਤਰੌਲ ਵੀ ਹੁੰਦੀ ਸੀਗੀ, ਝਿੜਕਾਂ ਵੀ ਪੈਂਦੀਆਂ ਹੁੰਦੀਆਂ ਸੀਗੀਆਂ।
<laughs>
ਆ ਫਿਲਮਾਂ ਦੇ ਨਾਲ ਹੀ ਰਿਲੇਟਡ ਗੱਲ ਕਰ ਲੈਂਦੇ ਹਾਂ। ਟੈਰਿਫਸ ਦੇ ਨਾਲ ਪਹਿਲਾਂ ਹੀ ਤੰਗ ਪਰੇਸ਼ਾਨ ਕੀਤਾ ਹੋਇਆ ਸੀਗਾ canada ਨੂੰ, ਕਿਉਂਕਿ ਘਰਾਂ ਦੀ ਮਾਰਕੀਟ ਵੀ ਉਹਦੇ ਉੱਤੇ ਵਾਹਵਾ ਪ੍ਰਭਾਵਿਤ ਹੋਈ ਹੈ ਤੇ ਹੁਣ ਉਹ ਕਹਿੰਦੇ, ਟਰੰਪ ਸਾਹਿਬ ਕਹਿੰਦੇ ਆਪਾਂ ਬਖਸ਼ਣਾ ਤੁਹਾਨੂੰ ਇੱਧਰ ਫਿਲਮਾਂ ਵਾਲੇ ਪਾਸਿਓਂ ਵੀ ਨਹੀਂ ਆ, ਆਓ ਤਾਂ ਸਹੀ ਆਪਣੀਆਂ ਫਿਲਮਾਂ ਲੈ ਕੇ।
ਓ ਮਾਈ ਗॉड, ਯਾ ਇਹ ਵੀ ਚੀਜ਼ ਸਾਡੇ ਵੱਲ ਜੇ ਆਪਾਂ ਡਿਪੈਂਡ ਕਰਦੇ ਆ ਇਸ ਇੰਡਸਟਰੀ ਨੂੰ canada ਵਿੱਚ, ਜਿਹੜੀ ਮੂਵੀ ਇੰਡਸਟਰੀ ਅਸੀਂ ਇਹਨੂੰ ਕਿਹਾ ਜਾਂਦਾ ਨਾਰਥ ਹਾਲੀਵੁੱਡ ਵੀ ਕਿਹਾ ਜਾਂਦਾ ਹੈ ਨਾ।
ਜੀ। ਜੀ।
ਤੇ ਇਹਦੇ ਵਿੱਚ ਹੁਣ ਇੱਥੇ ਵੀ ਚਾਹੇ ਅੰਗਰੇਜ਼ੀ ਮੂਵੀਜ਼ ਵੀ ਹੁੰਦੀਆਂ, ਸਟੂਡੀਓਜ਼ ਆਪਣੇ ਕੋਲ ਬਹੁਤ ਆ।
ਜੀ।
ਐਂਡ ਮੈਂ ਪਰਸਨਲੀ ਜਾਣਦਾ ਕੁਛ ਰਿਸ਼ਤੇਦਾਰ ਨੂੰ ਜਿਹੜੇ ਇਸ ਫੀਲਡ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਰੋਕ ਕਾਫੀ ਅੱਗੇ ਪੈ ਗਿਆ ਸੀ ਲਾਸਟ ਈਅਰ।
ਜੀ।
ਹੁਣ ਥੋੜ੍ਹਾ ਫਿਰ ਚੱਲਣ ਲੱਗ ਗਿਆ। ਹੁਣ I don't know, phone ਕਰਕੇ ਮੈਨੂੰ ਪਤਾ ਕਰਨਾ ਪੈਣਾ ਵੀ ਉਹਨਾਂ ਨੂੰ ਕੀ ਤਬਦੀਲੀ ਆਈ ਜਾਂ ਨਹੀਂ ਵਿਦ these new ideas ਜਦੋਂ ਟੈਰਿਫ ਲਾਗੂ ਕਰਨਗੇ।
ਹੂੰ ਜੀ। ਬਿਲਕੁਲ, ਦਿੱਕਤਾਂ ਤਾਂ ਆਉਣਗੀਆਂ। ਚਲੋ ਆਪਾਂ ਜਿੱਧਰਲੇ ਪਾਸੇ ਆਪਣਾ ਗੱਲ ਕਰਨੀ ਆ, ਉਹਨਾਂ ਨੇ ਕਹਿਣਾ ਜੀ ਘਰਾਂ ਦੀ ਗੱਲ ਕਰਦੇ ਕਰਦੇ ਕਿੱਧਰਲੇ ਪਾਸੇ ਤੁਰ ਪਿਆ। ਘਰਾਂ ਦੀ ਗੱਲ ਕਰਨੀ ਆ, ਕੀ ਰਿਪੋਰਟ ਹੈ ਇਸ ਵੇਲੇ ਦੀ? ਤੁਸੀਂ ਪ੍ਰੋਗਰਾਮ ਤੋਂ ਪਹਿਲਾਂ ਦੱਸ ਰਹੇ ਸੀ ਫਰੇਜ਼ਰ ਵੈਲੀ ਦੇ ਵਿੱਚ ਕੁਝ ਅਪਡੇਟਸ ਜਿਹੜੀਆਂ ਨੇ ਉਹ ਨਿਕਲ ਕੇ ਆਈਆਂ ਨੇ ਤੇ ਉਹ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰ ਦਿਓ।
ਯੈਸ, ਸੋ ਫਰਮ ਹੁਣ ਅਕਤੂਬਰ ਸ਼ੁਰੂ ਹੋ ਗਿਆ, ਸੋ ਸਪਟੈਂਬਰਸ ਦੇ ਜਿਹੜੇ ਸਟੈਟਿਸਟਿਕਸ ਜਿਹੜੀਆਂ ਆਈਆਂ ਨੇ, ਉਹਦੇ ਵਿੱਚ ਇਹ ਆਇਆ ਵੀ ਅਗਸਤ ਤੋਂ ਲੈ ਕੇ ਜਿਹੜੀ ਹੁਣ ਸਤੰਬਰ ਦੇ ਵਿੱਚ we've had the highest amount of listings in the Fraser Valley Real Estate Board in 10 years.
ਜੀ। ਜੀ।
10 ਸਾਲਾਂ ਦੇ ਵਿੱਚ ਰੈਕੋਰਡ ਹਾਈ ਆ ਲਿਸਟਿੰਗਸ।
ਜੀ।
ਇਹਦਾ ਮਤਲਬ ਇਹੀ ਆਪਾਂ ਕੱਢ ਸਕਦੇ ਹਾਂ ਵੀ now is a good time we supply high ਆ, ਹਨਾ, ਸਪਲਾਈ ਬਹੁਤ ਪਈ ਆ।
ਹੂੰ ਜੀ।
ਉਹਦੇ ਵਿੱਚ ਹੁਣ ਜੇ ਮੂਵਮੈਂਟ ਹੋਣੀ ਆ, ਇਹ ਲਗਭਗ 40 ਕੁ ਦਿਨ ਦੇ ਕਰੀਬ ਲੱਗ ਜਾਂਦਾ ਜੇ ਸਾਰਾ ਕੁਛ ਰਾਈਟ ਪ੍ਰਾਈਸ ਤੇ ਹੋਵੇ, ਸਾਰੀਆਂ ਸੁਰਖੀਆਂ ਬਿੰਦੀਆਂ ਘਰ ਦੇ ਵਿੱਚ ਪਸੰਦ ਆਉਂਦੀਆਂ, ਲਗਭਗ 40 ਕੁ ਦਿਨ ਲੱਗ ਜਾਂਦੇ ਆ ਇੱਕ ਘਰ ਨੂੰ ਵੇਚਣ ਤੇ।
ਜੀ। ਹੂੰ ਜੀ।
ਸੋ ਮੈਂ ਕੁਛ ਸਟੈਟਸ ਲੈ ਕੇ ਆਇਆ from Surrey, Abbotsford, North Delta and Mission.
ਜੀ। ਜੀ।
So ਇਹਦੇ ਵਿੱਚ ਤਿੰਨ ਕੈਟਾਗਰੀਜ਼ ਆਪਾਂ ਕਰ ਸਕਦੇ ਹਾਂ, ਜਿਹੜਾ single family detached home, number 2 town home ਤੇ ਨੰਬਰ 3 ਕੌਂਡੋ।
ਜੀ। ਹੂੰ ਜੀ।
ਸੋ ਜਿਹੜੀ ਚੀਜ਼ single family detached town home Surrey ਦੇ ਵਿੱਚ ਆ, ਉਹ ਲਗਭਗ 1435 ਦੀ ਕਹਿ ਲਓ ਬੈਂਚਮਾਰਕ ਪ੍ਰਾਈਸ ਸਾਦੇ ਆ। ਉਹੀ ਚੀਜ਼ ਜੇ ਆਪਾਂ ਡੈਲਟਾ ਵਿੱਚ ਜਾਈਏ, ਲਗਭਗ ਲੱਖ ਡਾਲਰ ਦਾ ਫਰਕ ਪੈ ਗਿਆ 1320 ਦੀ। Now, if we go to Abbotsford and compare Abbotsford and Surrey, ਉਹੀ ਚੀਜ਼ ਤਕਰੀਬਨ ਆਲਮੋਸਟ 3 ਲੱਖ, 2,85,000 ਦਾ ਫਰਕ ਪੈ ਗਿਆ। ਜਿਹੜੀ 1435 ਦੀ ਸੀ ਸਰੀ ਦੇ ਵਿੱਚ, ਉਹੀ ਐਬਸਫੋਰਡ ਦੇ ਵਿੱਚ 1155। ਹਨਾ? ਐਂਡ ਗੋਇੰਗ ਟੂ ਮਿਸ਼ਨ, ਉਹ ਇੰਨਾ ਨਹੀਂ ਫਰਕ ਪੈ ਗਿਆ, ਮਿਲੀਅਨ ਦੇ ਉੱਤੇ ਕਰੀਬ ਹੈ ਉਹੀ same product. If we go into townhomes, let's talk about townhomes. Townhome ਉਹੀ ਚੀਜ਼ ਸਰੀ ਦੇ ਵਿੱਚ 780 ਦੇ ਕਰੀਬ ਹੈ। ਉਹੀ ਚੀਜ਼ ਐਕਚੁਅਲੀ ਨਾਰਥ ਡੈਲਟਾ ਵਿੱਚ ਉਹ ਐਕਸਪੈਂਸਿਵ ਹੈ ਸਰੀ ਦੇ ਨਾਲੋਂ 9 ਲੱਖ ਦੀ।
ਅੱਛਾ ਜੀ।
ਯਾ, ਐਂਡ ਜਿਹੜਾ ਉਹ ਘਰ ਸੀਗਾ, ਉਹ ਸਰੀ ਦੇ ਵਿੱਚ ਮੋਰ ਐਕਸਪੈਂਸਿਵ ਸੀ, ਨਾਰਥ ਡੈਲਟਾ ਦੇ ਵਿੱਚ ਘੱਟ ਸੀਗਾ। So 900 for that same product, townhome in North Delta. But the one thing I've noticed is ਜਿੰਨੀਆਂ ਚਾਰ ਮਾਰਕੀਟਸ ਦੇ ਵਿੱਚ ਇਹਨਾਂ ਦਾ ਸਭ ਤੋਂ ਜ਼ਿਆਦਾ ਇਹ ਕਦਮ ਡਿੱਗਿਆ, 3.4% ਡਿੱਗਿਆ within the last month. But ਜਿਹੜੇ ਉਹ ਬਾਕੀ ਦੇ ਚੀਜ਼ਾਂ ਆ, town home, condo and homes, ਉਹ ਬਾਕੀ ਸ਼ਹਿਰਾਂ ਦੇ ਵਿੱਚ ਮੇਬੀ 1 ਤੋਂ ਲੈ ਕੇ 1.5% ਦਾ ਫਰਕ ਡਿੱਗਿਆ in prices from last month. ਪਰ ਜਿਹੜੀ ਨਾਰਥ ਡੈਲਟਾ ਵਿੱਚ ਜਿਹੜੀ ਟਾਊਨ ਹੋਮ ਆ, ਇਹ ਥੋੜੀ ਜਿਹੀ ਜ਼ਿਆਦਾ ਡਿੱਗੀ ਆ।
ਕੌਂਡੋਜ਼ ਦਾ ਕੀ ਹਾਲ ਚਾਲ ਹੈ? ਪਿੱਛੇ ਜਿਹੇ ਤਾਂ ਇੱਥੇ ਸਰੀ ਦੇ ਵਿੱਚ ਵੀ 25% ਤੱਕ ਉਹਦੇ ਵਿੱਚ ਛੋਟ ਤੱਕ ਦਿੱਤੀ ਗਈ ਸੀ ਇੱਕ ਦਿਨ ਲਈ ਤੇ ਵਾਹਵਾ ਰੌਲਾ ਪਿਆ ਸੀਗਾ ਉਹਦਾ ਵੀ। ਇਸ ਵੇਲੇ ਕੀ ਪੋਜੀਸ਼ਨ ਹੈ ਕੌਂਡੋਜ਼ ਦੀ?
Too much supply. There's a lot of supply. ਜਿਹੜੇ ਖਾਸ ਕਰਕੇ ਜਿਹੜੇ ਪ੍ਰੀ ਸੇਲਸ ਕਾਂਡੋ ਵੀ ਆਈਆਂ ਹਨਾ, ਉਹਦੇ ਵਿੱਚ ਵੀ ਕਈ ਡਿਵੈਲਪਰ ਹੁਣ ਆਪਾਂ ਵੇਖੇ ਵਿਚਾਰੇ, ਉਹਨਾਂ ਦੇ ਵੀ ਥੋੜ੍ਹਾ ਜਿਹਾ ਕੰਮ ਡਾਊਨ ਹੋ ਗਿਆ। ਸਪਲਾਈ ਬਹੁਤ ਸੀਗੀ। But what that means is ਜੇ ਹੁਣ ਜੇ ਲਿਸਟਿੰਗਸ ਹੈਗੀਆਂ, ਖਾਸ ਕਰਕੇ ਆਪਾਂ ਸ਼ੁਰੂ ਕੀਤਾ ਸੀਗਾ ਵੀ ਇਹਦੇ ਵਿੱਚ we have a record high number of listings in the Fraser Valley. ਜਿਹੜਾ ਬੰਦਾ ਖਾਸ ਕਰਕੇ ਕਹਿ ਲਓ ਵੀ even first time home buyer, most likely ਉਹਨਾਂ ਨੇ ਕਾਂਡੋ ਲੈਣਾ ਜਾਂ ਟਾਊਨ ਹੋਮ ਲੈਣਾ। It's actually a really good time for them to consider this type of product.
ਸਭ ਤੋਂ ਵੱਡੀ ਗੱਲ, ਜਿੰਨੀ ਵਾਰੀ ਆਪਾਂ ਗੱਲ ਕਰਦੇ ਹਾਂ, ਇਹ ਜ਼ਿਕਰ ਇਸ ਵੇਲੇ ਵਾਰ-ਵਾਰ ਛਿੜਦਾ ਆ, ਰਿਪੀਟ ਹੁੰਦਾ ਇਹ ਸ਼ਬਦ first time buyer. First time buyer ਦੀ ਆਪਾਂ ਵਾਰ-ਵਾਰ ਗੱਲ ਕਰਦੇ ਹਾਂ ਤੇ ਜਦੋਂ ਆਪਾਂ ਫਸਟ ਕਹਿੰਦੇ ਹਾਂ ਨਾ, ਫਸਟ ਟਾਈਮ, ਇਹਦਾ ਮਤਲਬ ਹੈ ਕਿ ਉਹਦੇ ਕੋਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਦੇ ਲਈ ਵੀ ਨਵੀਆਂ ਹੋਣਗੀਆਂ ਕਿ ਕੀ ਕਰਨਾ, ਕਿਵੇਂ ਕਰਨਾ, ਤੇ ਫਿਰ ਉਹਦੇ ਲਈ ਕੁਝ ਚੇਤਾਵਨੀਆਂ ਜਾਂ ਕੁਝ ਸਲਾਹਾਂ ਜਿਹੜੀਆਂ ਉਹ ਲਾਜ਼ਮੀ ਤੌਰ ਤੇ ਹੋਣੀਆਂ ਚਾਹੀਦੀਆਂ। ਇਸ ਵੇਲੇ ਜੇ ਮਾਰਕੀਟ ਫਸਟ ਟਾਈਮ ਬਾਇਰ ਦੇ ਲਈ ਉਹਦੇ ਹੱਕ ਦੇ ਵਿੱਚ ਹੈਗੀ ਆ, ਉਹਦੇ ਪੱਖ ਦੇ ਵਿੱਚ ਹੈਗੀ ਹੈ, ਤਾਂ ਫਿਰ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੀਆਂ-ਕਿਹੜੀਆਂ ਸਲਾਹਾਂ ਉਹਦੇ ਲਈ ਬਣਦੀਆਂ ਨੇ ਜਿਹੜੀਆਂ ਉਹਨੂੰ ਉਹਦੇ ਇਸ ਸਫ਼ਰ ਨੂੰ ਹੋਰ ਸੌਖਾ ਕਰ ਸਕਦੀਆਂ?
Very good question. ਖਾਸ ਕਰਕੇ ਜਿਹੜੀ ਆਪਣੀ ਡਾਊਨ ਪੇਮੈਂਟ ਆ, Have it ready. ਜੇ ਤੁਹਾਡੇ ਕੋਲ ਪੱਲੇ ਪਈ ਹੈ, ਜੇ ਤੁਸੀਂ ਬੋਰੋ ਕਰਨੀ ਹੈ, ਉਹਦੀ ਤੁਸੀਂ ਪਲੈਨਿੰਗ ਕਰੋ, ਹਨਾ? ਕਰਕੇ ਬੈਂਕ ਹਮੇਸ਼ਾ 3 ਮਹੀਨਿਆਂ ਦੀ ਸਟੇਟਮੈਂਟਾਂ ਚਾਹੁੰਦੀ ਆ ਵੀ ਤੁਸੀਂ ਆਪਣੀ ਡਾਊਨ ਪੇਮੈਂਟ ਕਿੱਥੋਂ ਲਈ ਆ। ਸੈਕੰਡਲੀ, ਜੇ ਤੁਹਾਡਾ ਕ੍ਰੈਡਿਟ ਨਹੀਂ ਹੈਗਾ ਚੰਗਾ ਜਾਂ ਤੁਹਾਨੂੰ ਪਤਾ ਵੀ ਨਹੀਂ ਹੈਗਾ, give me a ring, let's go through it, we can figure out ਵੀ ਇਹ ਪਲੈਨਿੰਗ ਕੀ ਹੈ। ਕ੍ਰੈਡਿਟ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਆਪਣੇ ਪੇਮੈਂਟਾਂ ਤੁਸੀਂ ਜਿਹੜੀਆਂ ਜਾ ਰਹੀਆਂ ਨੇ, are you making them on time? ਲਗਾਤਾਰ ਤੁਸੀਂ ਬਾਰ-ਬਾਰ ਉਸ ਜਿਹੜੀ ਪੇਮੈਂਟ ਡੇਟ ਹੈ ਤੁਸੀਂ ਦੇ ਰਹੇ ਆ? ਜਾਂ ਫਿਰ ਇੱਕ ਹੋਰ ਵੀ ਮੈਂ ਤਜਰਬੇ ਨਾਲ ਗੱਲ ਵੇਖੀ ਆ ਵੀ ਬੜੇ ਲੋਕਾਂ ਕੋਲ, ਖਾਸ ਕਰਕੇ ਲੈਟਸ ਸੇ ਵੀ ਇੱਕ ਮੀਆਂ ਬੀਬੀ ਹੈ, ਹਨਾ? ਬੰਦੇ ਕੋਲ ਕ੍ਰੈਡਿਟ ਕਾਰਡ ਜਾਂ ਵਾਈਫ ਕੋਲ ਕ੍ਰੈਡਿਟ ਕਾਰਡ, ਅਗਲੇ ਕੋਲ ਹੈ ਨਹੀਂ। ਬਣਾਓ। ਈਵਨ ਜੇ ਉਹਦਾ ਲਿਮਿਟ $500 ਹੋਵੇ, ਇਹ ਜ਼ਰੂਰੀ ਆ। ਕਰਕੇ ਉਹੀ ਕੰਪਨੀ, ਕ੍ਰੈਡਿਟ ਕਾਰਡ ਕੰਪਨੀ ਇਹ ਰਿਪੋਰਟ ਕਰਦੀ ਹੈ 3 ਮਹੀਨੇ ਬਾਅਦ 'ਚ, ਜਿਹੜੇ ਇਹ ਕ੍ਰੈਡਿਟ ਕੰਪਨੀਆਂ ਜਿੱਥੋਂ ਅਸੀਂ ਇਨਫੋਰਮੇਸ਼ਨ ਲੈਂਦੇ ਹਾਂ ਜਾਂ ਜਿਹੜੇ ਬੈਂਕਸ, ਉਹ ਚੀਜ਼ ਵੇਖਦੇ ਆ ਵੀ ਬੰਦੇ ਦੀ ਕ੍ਰੈਡਿਟ ਕੀ ਆ। ਚਾਹੇ ਸੈੱਲ ਫੋਨ ਹੋਵੇ, ਚਾਹੇ ਹੋਮ ਬਿੱਲ ਹੋਵੇ, ਇਹ ਚੀਜ਼ਾਂ ਲਾਜ਼ਮੀ ਆ, ਤੁਸੀਂ ਜ਼ਰੂਰ ਲਾਗੂ ਕਰੋ। ਹਰ ਇੱਕ ਦੇ ਹੱਥ ਦੇ ਵਿੱਚ ਸੈੱਲ ਫੋਨ ਹੈਗਾ, ਹਰ ਇੱਕ ਦੇ ਕੋਲ, ਨਾਟ ਐਵਰੀਬਾਡੀ, ਲਾਈਕ ਈਵਨ ਜਿਹੜਾ ਫੋਨ ਬਿੱਲ ਹੈ ਜਿਹੜਾ ਜਾਂ ਟੈਲੀਫੋਨ ਬਿੱਲ ਹੈ, ਇਹ ਵੀ ਥੋੜ੍ਹਾ ਤਾਂ ਜ਼ਰੂਰੀ ਆ at the end of the day ਆਪਣੀ ਕ੍ਰੈਡਿਟ ਬਣਾਉਣ ਵਾਸਤੇ। ਇਹ ਜ਼ਰੂਰ ਹਾਸਲ ਕਰੋ। Other than that, be ready, know what is on the market, talk to your realtor, talk to your broker, let's figure out ਵੀ ਤੁਹਾਡੀ ਪਲੈਨਿੰਗ ਕੀ ਆ। ਉਹਦੇ ਵਿੱਚ ਹੁਣ ਫਰਸਟ ਟਾਈਮ ਹੋਮ ਬਾਇਰ ਵਾਸਤੇ ਜੇ ਸੋਚਿਆ ਜਾਵੇ, ਉਹਨਾਂ ਵਾਸਤੇ up to 1 point, just under $1.5 million ਤੱਕ ਨਵੇਂ ਰੂਲਸ ਨਾਲ ਆਪਾਂ ਕੁਆਲੀਫਾਈ ਕਰਦੇ ਹਾਂ। ਸਹੂਲਤਾਂ ਬਹੁਤ ਦਿੱਤੀਆਂ, ਈਵਨ ਜਿਹੜੇ tax savings accounts, first home saving account, ਬੜੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ। Give me a ring, we can go through this and figure out ਵੀ ਤੁਸੀਂ ਕਿਹੜੇ ਤਰੀਕੇ ਨਾਲ ਆਪਣੇ ਹੱਥਾਂ ਵਿੱਚ ਕੁੰਜੀਆਂ ਘਰ ਵਾਸਤੇ ਕਿੱਦਾਂ ਹਾਸਲ ਕਰ ਸਕਦੇ ਹੋ।
ਬਿਲਕੁਲ, ਕ੍ਰੈਡਿਟ ਸਕੋਰ ਦੀ ਤੁਸੀਂ ਗੱਲ ਕੀਤੀ ਹੈ ਕਿ ਕ੍ਰੈਡਿਟ ਸਕੋਰ ਤੁਹਾਡਾ ਬਿਹਤਰ ਹੋਣਾ ਚਾਹੀਦਾ ਤੇ ਉਹ ਕਿਵੇਂ ਹੋ ਸਕਦਾ, ਉਹ ਤੁਸੀਂ ਸਲਾਹ ਵੀ ਦੇ ਸਕਦੇ ਹੋ। ਕਈਆਂ ਦੇ ਆਲਰੇਡੀ ਕ੍ਰੈਡਿਟ ਸਕੋਰ ਠੀਕ ਹੋਣਗੇ ਤਾਂ ਉਹਨਾਂ ਲਈ ਹੋਰ ਸੌਖੀਆਂ ਹੋ ਜਾਂਦੀਆਂ ਨੇ ਚੀਜ਼ਾਂ। ਤੇ ਨੰਬਰ ਜ਼ਰੂਰ ਦੱਸ ਦਿਓ ਨਾਲ ਦੀ ਨਾਲ ਆਪਣਾ ਕਿ ਕਿਸ ਨੰਬਰ ਤੇ ਤੁਸੀਂ ਰਿੰਗ ਕਰਨ ਨੂੰ ਕਹਿ ਤਾਂ ਦਿੱਤਾ, ਤੇ ਰਿੰਗ ਕਰਨ ਕਿਹੜੇ ਨੰਬਰ ਤੇ?
ਐਬਸੋਲੂਟਲੀ। ਸੋ ਮੇਰਾ ਨੰਬਰ ਹੈਗਾ 604 614 4273। Once again in English, 604 614 4273। ਤੇ ਤੁਸੀਂ ਮੈਨੂੰ ਟੈਕਸਟ ਕਰ ਸਕਦੇ ਹੋ, ਫੋਨ ਕਰ ਸਕਦੇ ਹੋ, we'll get back to you right away.
ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਤੇ ਮੈਂ ਜਦੋਂ ਇਦਾਂ ਦੀ ਇੱਕ ਘਰਾਂ ਦੀ ਮਾਰਕੀਟ ਦੀ ਗੱਲ ਕਰਦਾ, ਰੀਅਲ ਏਸਟੇਟ ਦੀ ਗੱਲ ਕਰਦਾ, ਤੇ ਮੇਰਾ ਇੱਕ ਸਵਾਲ ਫਿਰ ਜਾਂਦੇ ਜਾਂਦੇ ਇੱਕੋ ਹੀ ਹੁੰਦਾ ਆ ਕਿ ਆਪਾਂ ਸ਼ੁਰੂ ਤੋਂ ਉੱਥੋਂ ਕਰ ਲਿਆ ਕਿ ਭਾਈ ਦੋ ਵਾਰੀ ਹੋਰ interest rate ਘਟਾਉਣ ਦੀ ਗੱਲ ਕੀਤੀ ਜਾ ਰਹੀ ਹੈ। ਫਿਊਚਰ ਨਜ਼ਰ ਆ ਰਿਹਾ ਕੋਈ ਤੁਹਾਨੂੰ? ਭਵਿੱਖ ਦੇ ਵਿੱਚ ਨਜ਼ਰ ਆ ਰਹੀ ਹੈ, ਆਸ ਨਜ਼ਰ ਆ ਰਹੀ ਹੈ ਕਿ ਹਾਂ, ਚੀਜ਼ਾਂ ਹੁਣ ਬਿਹਤਰ ਹੋਣ ਜਾ ਰਹੀਆਂ ਨੇ?
ਯਾ, ਜਦੋਂ ਆਪਾਂ ਵੇਖਾਂਗੇ ਜਿਹੜੀ ਟ੍ਰੇਡਸ ਦੀ ਗੱਲ ਹੈ, ਖਾਸ ਕਰਕੇ ਜਿਹੜੀ ਟ੍ਰੇਡਸ ਦੀ ਗੱਲ ਹੈ, ਹੁਣ ਦੇਖੋ ਕਿੰਨੇ ਆਪਣੇ ਭਾਈਚਾਰਾ ਟਰੱਕਿੰਗ ਦੇ ਵਿੱਚ, ਟਰਾਂਸਪੋਰਟੇਸ਼ਨ ਵਿੱਚ ਆ, ਕਿੰਨਾ ਆਪਣਾ ਭਾਈਚਾਰਾ ਟ੍ਰੇਡਸਮੈਨ ਆ, ਘਰ ਘੁਰ ਬਣਾਉਂਦੇ ਆ, ਕਿੰਨਾ ਭਾਈਚਾਰਾ ਲੇਬਰ ਦੇ ਵਿੱਚ ਆ। ਜਿੰਨਾ ਚਿਰ ਤੱਕ ਜਿਹੜੀ ਆਪਣੀ ਇਕਨੋਮੀ ਸਟਰੋਂਗ ਨਹੀਂ ਹੁੰਦੀ, We are not going to see ਆਪਣੇ ਮਨ ਦੇ ਵਿੱਚ ਨਹੀਂ ਤਸੱਲੀ ਆਉਣੀ। ਸੋ ਇਹ ਆਊਗਾ ਕਿੱਥੇ? ਜਿਹੜੇ ਆਪਣੇ ਹੋਰ ਮੁਲਕਾਂ ਨਾਲ ਜਦੋਂ ਆਪਾਂ ਟ੍ਰੇਡਸ ਹੋਰ ਆਪਾਂ ਜਾਰੀ ਕਰਦੇ ਹਾਂ, ਉਹਦੇ ਨਾਲ ਵੀ ਆਪਣੇ ਮੁਲਕ ਦਾ ਫਾਇਦਾ, and we don't have to rely on just one country anymore for our own trades. ਉਹਦੇ ਨਾਲ ਹੀ ਕੁਦਰਤੀ ਤੁਸੀਂ ਵੇਖੋ ਵੀ ਆਪਣੇ ਕੋਲ ਆਬਾਦੀ, ਆਪਣੇ ਜਗ੍ਹਾ ਬਹੁਤ ਆ ਇਸ ਮੁਲਕ ਦੇ ਵਿੱਚ। There's enough room. We need to be able to create an economy where we can bring more people into this country.
ਹਾਂ, ਜਗ੍ਹਾ ਵੀ ਹੈ, ਰਿਸੋਰਸਸ ਵੀ ਹੈਗੇ ਨੇ, ਸਰੋਤ ਵੀ ਹੈਗੇ ਨੇ ਸਾਡੇ ਕੋਲ, ਜੇ ਉਹਨਾਂ ਨੂੰ ਠੀਕ ਤਰੀਕੇ ਨਾਲ ਇਸਤੇਮਾਲ ਕੀਤਾ ਵੀ ਜਾ ਰਿਹਾ। ਔਰ ਉਮੀਦ ਬਿਹਤਰੀ ਦੀ ਤਾਂ ਹਮੇਸ਼ਾ ਜਿਹੜੀ ਆ ਉਹ ਬਣੀ ਰਹਿੰਦੀ ਹੈ ਕਿ ਚੀਜ਼ਾਂ ਚੰਗੀਆਂ ਹੋਣਗੀਆਂ, ਵਾਪਰਨਗੀਆਂ। ਪਰ ਜੇ ਆਪਾਂ ਘਰ ਖਰੀਦਣਾ ਹੈ ਤੇ ਉਹਦੇ ਲਈ ਮੱਕੜ ਸਾਹਿਬ ਨੇ ਆਪਣਾ ਨੰਬਰ ਦੇ ਦਿੱਤਾ ਹੈ। ਤੁਸੀਂ ਕ੍ਰੈਡਿਟ ਸਕੋਰ ਆਪਣਾ ਦੇਖਣਾ ਆ, ਸਲਾਹ ਲੈਣੀ ਆ, ਤੁਸੀਂ ਇਹਨਾਂ ਨਾਲ ਰਾਬਤਾ ਜਿਹੜਾ ਉਹ ਬਣਾ ਸਕਦੇ ਹੋ। ਅੱਛਾ, ਇਹਦੇ ਨਾਲ ਇੱਕ ਗੱਲ ਹੋਰ, ਡੀਲਸ ਜਿਹੜੀਆਂ ਹੁੰਦੀਆਂ ਨੇ ਇਹ ਬੜੀ ਇੰਪੋਰਟੈਂਸ ਰੱਖਦੀਆਂ ਨੇ। ਇਸ ਵੇਲੇ ਕਿਹੜੀਆਂ-ਕਿਹੜੀਆਂ ਇਹੋ ਜਿਹੀਆਂ ਡੀਲਸ ਨੇ ਜਿਹੜੀਆਂ ਅਟਰੈਕਟ ਕਰ ਸਕਦੀਆਂ ਨੇ ਜਾਂ ਕਰ ਰਹੀਆਂ ਨੇ?
A couple of that I've seen on our desk coming across is ਇੱਕ ਤਾਂ ਹੈਗੀ ਕਮਰਸ਼ੀਅਲ, ਹੈ ਨਾ, because ਆਪਣੀ ਕਈ ਜਿਹੜੇ ਲੋਕ ਹੈ, ਚਾਹੇ ਕੰਮ ਘਰੋਂ ਕੰਮ ਕਰਦੇ ਸੀਗੇ ਜਾਂ ਹੁਣ ਜੋ ਪ੍ਰਾਈਸਿਸ ਸਟੇਬਲ ਆ, ਲੋਕੀ ਕਮਰਸ਼ੀਅਲ ਵੀ ਵੇਖਣ ਲੱਗ ਗਏ। ਉਹ ਵੀ ਇੰਪੋਰਟੈਂਟ ਆ ਕਰਕੇ ਆਪਣੀ ਇਕਨੋਮੀ ਕਮਰਸ਼ੀਅਲ ਤੇ ਹੀ ਚੱਲਦੀ ਆ। Secondly, I would say is ਜਿਹੜੀ BC ਸਰਕਾਰ ਨੇ ਲਾਗੂ ਕੀਤੀਆਂ ਨਵੀਆਂ ਜ਼ੋਨਿੰਗਸ, ਜੇ ਤੁਹਾਡਾ ਫੋਰ ਐਗਜ਼ਾਮਪਲ ਜਿਹੜੀ ਲਾਟ ਆ, ਡਿਪੈਂਡਿੰਗ ਜੇ ਕਿਸ ਸਾਈਜ਼ ਹੈ, ਜੇ 3015 ਸਕੁਅਰ ਫੁੱਟ ਤੋਂ ਘੱਟ ਹੈ, ਤੁਸੀਂ ਤਿੰਨ ਡਵੈਲਿੰਗਸ ਬਣਾ ਸਕਦੇ ਹੋ, ਤਿੰਨ ਯੂਨਿਟ ਬਣਾ ਸਕਦੇ ਆ ਆਪਣੀ ਪ੍ਰਾਪਰਟੀ ਤੇ। ਜੇ 3015 ਸਕੁਅਰ ਫੁੱਟ ਤੋਂ ਵੱਧ ਹੈ ਤਾਂ ਅਪ ਟੂ ਤੁਸੀਂ ਚਾਰ ਬਣਾ ਸਕਦੇ ਆ। ਜੇ ਟ੍ਰਾਂਜ਼ਿਟ ਦੇ ਨੇੜੇ ਆ, ਹੈ ਨਾ, ਸਕਾਈ ਟ੍ਰੇਨ, ਬੱਸ ਲੇਨ, ਜੇ ਉਹਦੇ ਨੇੜੇ ਹੋਵੇ, over 3000 square foot, you can make up to 6 units. So ਵੇਖਣ ਵਿੱਚ ਇਹ ਆਇਆ that for example, let's say ਆਪਾਂ ਆਪਣਾ ਘਰ ਆ, ਅਗਲਾ ਨੈਕਸਟ ਡੋਰ ਵੇਖਣ ਲੱਗ ਗਏ ਵੀ ਨੈਕਸਟ ਡੋਰ ਜੇ ਮੈਂ ਲੈ ਲਿਆ, ਇਹਦੇ ਵਿੱਚ ਮੇਰਾ ਫਾਇਦਾ ਕੀ ਹੋ ਸਕਦਾ? Can I rezone? Can I change the zoning of this property and can I make higher density? ਇਹਦਾ ਮਤਲਬ ਇਹ ਆ ਵੀ ਸ਼ਾਇਦ ਆਪਾਂ ਹਰ ਇੱਕ ਪ੍ਰਾਪਰਟੀ ਤਿੰਨ ਤਿੰਨ ਯੂਨਿਟ ਬਣਾ ਸਕਦੇ ਹਾਂ, ਉਹਦੇ ਵਿੱਚ ਰੈਂਟਲ ਇਨਕਮ ਆ ਸਕਦਾ, ਜਾਂ ਫਿਰ ਉਹਨਾਂ ਨੂੰ ਕੰਬਾਈਨ ਕਰਕੇ ਵੀ ਰੀਜ਼ੋਨ ਕਰਕੇ ਸ਼ਾਇਦ ਇਹਦੇ ਵਿੱਚ ਕਾਂਡੋ ਜਾਂ ਟਾਊਨ ਹੋਮ ਵੀ ਬਣ ਸਕਦੇ। ਇਦਾਂ ਦੀਆਂ ਬਹੁਤ ਫੋਨ ਕਾਲਸ ਆਈ ਜਾ ਰਹੀਆਂ।
ਮੱਕੜ ਸਾਹਿਬ, ਗੱਲਬਾਤ ਕਰਨ ਲਈ ਬਹੁਤ-ਬਹੁਤ ਸ਼ੁਕਰੀਆ।
Thank you ਜੀ।
ਸ਼ੁਕਰੀਆ ਜੀ। ਔਰ ਇਸ ਦੇ ਨਾਲ ਹੀ ਦਰਸ਼ਕੋ, ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਫਿਰ ਮੁਲਾਕਾਤ ਹੋਏਗੀ, ਤਦ ਤੱਕ ਲਈ ਦੇਖਦੇ ਰਹੋ TV Punjab.